ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ। ਆਹ ਸੁਨੇਹਾ ਮੇਰੇ ਵੱਲੋਂ ਇੱਕ ਸੁਨੇਹਾ ਹੀ ਹੈ ਪੰਜਾਬ ਦੇ, ਪੂਰੇ ਪੰਜਾਬ ਦੇ ਪਿੰਡਾਂ ਦੇ ਕਲੱਬਾਂ ਵਾਸਤੇ। ਅੱਜ ਬੜੀ ਮੇਰੇ ਵਾਸਤੇ ਖੁਸ਼ੀ ਵਾਲੀ ਗੱਲ ਹੈ ਤੇ ਹਮੇਸ਼ਾ ਇਹ ਯਾਦ ਰਹੂਗਾ, ਕਿਉਂਕਿ ਜਦੋਂ ਕੋਈ ਪਲੇਅਰ ਖੇਡ ਕੇ ਆਉਂਦਾ ਔਰ ਕਿਸੇ ਸਪੋਰਟਸ ਕਲੱਬ ਵੱਲੋਂ ਉਹਨੂੰ ਮਾਣ ਸਨਮਾਨ ਮਿਲੇ, ਤਾਂ ਉਸ ਤੋਂ ਵੱਡੀ ਗੱਲ ਕੋਈ ਵੀ ਨਹੀਂ ਹੁੰਦੀ। ਸਭ ਤੋਂ ਉੱਪਰ ਹੁੰਦੀ ਇਹ ਚੀਜ਼ ਵੀ ਕੋਈ ਸਪੋਰਟਸ ਕਲੱਬ ਵੱਲੋਂ ਕਿਸੇ ਪਲੇਅਰ ਨੂੰ ਮਾਣ ਸਨਮਾਨ ਮਿਲੇ। ਤਾਂ ਇਹ ਕਲੱਬ ਮੇਰੇ ਪਿੰਡ ਦਾ ਵੀ ਨਹੀਂ ਹੈਗਾ, ਮੇਰੇ ਗੁਆਂਢੀ ਪਿੰਡਾਂ ਦੇ ਵਿੱਚੋਂ ਹੈ। ਪਿੰਡ ਉਕੰਦ ਵਾਲਾ, ਜੈਤੋ ਦੇ ਨੇੜੇ ਪੈ ਜਾਂਦਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਤੇ ਆਪਣੇ ਘਰ ਅੱਜ ਸਾਰੇ ਕਲੱਬ ਦੇ ਮੈਂਬਰ ਸਾਹਿਬਾਨ ਪਹੁੰਚੇ ਹੈਗੇ ਆ, ਪ੍ਰਧਾਨ ਸਾਹਿਬਾਨ ਪਹੁੰਚੇ ਹੈਗੇ ਆ। ਬੜੀ ਖੁਸ਼ੀ ਅੱਜ ਮੈਨੂੰ ਹੋਈ ਇਸ ਗੱਲ ਦੀ ਵੀ ਕਿਸੇ ਕਲੱਬ ਵੱਲੋਂ ਅੱਜ ਮੈਨੂੰ ਕੱਪ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਔਰ ਇਹ ਸਾਡੇ ਪੰਜਾਬ ਦੇ ਲਈ ਇੱਕ ਸੁਨੇਹਾ ਹੈ ਵੀ ਪੰਜਾਬ ਦੇ ਜਿੰਨੇ ਵੀ ਕਲੱਬ, ਸਪੋਰਟਸ ਕਲੱਬ ਹੈਗੇ ਆ, ਉਹ ਜਾਂ ਤਾਂ ਆਪਣੇ ਆਂਢੀ ਗੁਆਂਢੀ ਪਿੰਡਾਂ ਦਾ ਕੋਈ ਪਲੇਅਰ ਖੇਡਦਾ ਜਾਂ ਤੁਹਾਡੇ ਪਿੰਡ ਦਾ ਖੇਡਦਾ, ਤਾਂ ਉਹਨੂੰ ਬਣਦਾ ਮਾਣ ਸਨਮਾਨ ਜ਼ਰੂਰ ਦਿਆ ਕਰੋ, ਕਿਉਂਕਿ ਇਹਦੇ ਨਾਲ ਇੱਕ ਪੂਰਾ ਸੁਨੇਹਾ ਜਾਣਾ ਹੈ। ਇਹ ਇੱਕ ਸੁਨੇਹਾ ਹੈ ਪੂਰੇ ਪੰਜਾਬ ਦੇ ਸਪੋਰਟਸ ਕਲੱਬਾਂ ਲਈ। ਇੱਕ ਐਗਜ਼ਾਮਪਲ ਅੱਜ ਸੈੱਟ ਕਰ ਰਹੇ ਆ ਇਹ ਨੌਜਵਾਨ ਪੰਜਾਬ ਦੇ ਪੂਰੇ ਸਪੋਰਟਸ ਕਲੱਬਾਂ ਵਾਸਤੇ ਵੀ ਜਦੋਂ ਵੀ ਕੋਈ ਤੁਹਾਡੇ ਪਿੰਡ ਦਾ, ਆਂਢੀ ਗੁਆਂਢੀ ਪਿੰਡ ਦਾ ਕੋਈ ਪਲੇਅਰ ਖੇਡਦਾ ਹੈ, ਉਹਦਾ ਮਾਣ ਸਨਮਾਨ ਕਰਦੇ ਹੋ, ਤਾਂ ਇਸ ਤੋਂ ਵੱਡੀ ਕੋਈ ਵੀ ਉਹਦੇ ਵਾਸਤੇ ਖੁਸ਼ੀ ਵਾਲੀ ਗੱਲ ਨਹੀਂ ਹੁੰਦੀ। ਤਾਂ ਅੱਜ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਸਾਡੇ ਦਰਮਿਆਨ ਜਿਹੜੇ ਨੌਜਵਾਨ ਪਹੁੰਚੇ ਆ, ਪਿੰਡ ਉਕੰਦ ਵਾਲੇ ਦੇ ਗੁਰਪ੍ਰੀਤ ਸਿੰਘ, ਨਰਪਿੰਦਰਪਾਲ ਸਿੰਘ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਪੈਸ਼ਲੀ। ਤੇ ਇਹਨਾਂ ਦੇ ਨਾਲ ਨਾਲ ਜਿਹੜੇ ਪਿੰਡ ਦੇ ਨੌਜਵਾਨ ਪਹੁੰਚੇ ਹੈਗੇ ਆ, ਮੁੰਡਾ ਨਾਮ ਕੀ ਹੈ? ਗੁਰਸ਼ਾਨ ਬਾਈ, ਬਲਕਰਨ ਸਿੰਘ ਜੀ ਤੇ ਬਾਈ ਜੀ ਗੁਰਦੀਪ ਸਿੰਘ ਜੀ। ਤਾਂ ਮੈਨੂੰ ਬੜੀ ਖੁਸ਼ੀ ਹੋਈ ਆ ਇਸ ਗੱਲ ਦੀ। ਤੇ ਅਸੀਂ ਚਾਹ ਪਾਣੀ ਪੀਤਾ ਇਕੱਠਿਆਂ ਨੇ ਤੇ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਇੱਕ ਦੂਜੇ ਨਾਲ। ਔਰ ਇਹ ਵੀ ਕਹਿ ਰਹੇ ਆ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ ਅੱਗੇ ਤੋਂ ਹੋਰ ਪਿੰਡ ਦੇ ਨੌਜਵਾਨਾਂ ਨੂੰ ਵੀ ਮੋਟੀਵੇਟ ਕਰੀਏ, ਜਿਹੜੇ ਹੈਗੇ ਆ ਗੇਮਾਂ ਵਾਸਤੇ ਅੱਗੇ ਚੱਲਣ। ਪਿੰਡ ਦੇ ਵਿੱਚ ਇਹਨਾਂ ਵੱਲੋਂ ਬਹੁਤ ਸੋਹਣਾ ਟੂਰਨਾਮੈਂਟ ਵੀ ਕਰਵਾਇਆ ਜਾਂਦਾ ਹੈ, ਬਹੁਤ ਸੋਹਣੀਆਂ ਟੀਮਾਂ ਉੱਥੇ ਆਉਂਦੀਆਂ ਹਰ ਸਾਲ, ਪੂਰਾ ਭਰਵਾਂ ਮੇਲਾ ਹੁੰਦਾ, ਉਹ ਵੀ ਦੇਖਣ ਵਾਲਾ ਹੁੰਦਾ, ਹਰ ਸਾਲ ਹੀ ਹੁੰਦਾ ਹੈਗਾ। ਤੇ ਆਪ ਵੀ ਜਿਵੇਂ ਨਰਪਿੰਦਰ ਵੀ ਖੇਡਦਾ ਹੈ, ਪਿਛਲੇ ਸਾਲਾਂ ਦੇ ਵਿੱਚ ਕਬੱਡੀ ਪਲੇਅਰ ਵੀ ਰਿਹਾ, ਐਥਲੈਟਿਕਸ ਵੀ ਕਰਦਾ ਹੈਗਾ ਮੇਰੇ ਨਾਲ ਗੇਮਾਂ ਦੇ ਵਿੱਚ। ਜਾਂ ਗੁਰਪ੍ਰੀਤ ਬਹੁਤ ਵਧੀਆ ਸਪ੍ਰਿੰਟਰ ਹੈਗਾ, ਬਹੁਤ ਵਧੀਆ ਪਲੇਅਰ ਹੈ, ਆਉਣ ਵਾਲੇ ਸਮੇਂ ਦਾ ਭਵਿੱਖ ਇਹਦਾ ਬਹੁਤ ਸੋਹਣਾ ਹੈ। ਮੁੰਡਾ ਕੰਨੀ ਤੇ ਜਿਹੜਾ ਖੜ੍ਹਾ ਹੈ, ਉਹ ਵੀ ਇੱਕ ਗੁਰਸ਼ਾਨ, ਆਉਣ ਵਾਲਾ ਭਵਿੱਖ ਹੈ, ਜੇਕਰ ਮਿਹਨਤ ਕਰੂਗਾ ਤਾਂ ਚੰਗੇ ਪਾਸੇ। ਤੇ ਬਲਕਰਨ ਬਾਈ ਤੇ ਗੁਰਦੀਪ ਸਿੰਘ ਜੀ ਹੋਰੇ ਬਹੁਤ ਵਧੀਆ ਸਾਰੇ ਪੁਰਾਣੇ ਸਪੋਰਟਸਮੈਨ ਰਹੇ ਆ। ਉਹੀ ਬੰਦਾ ਸਪੋਰਟਸਮੈਨ ਦੀ ਕਦਰ ਕਰਦਾ ਹੁੰਦਾ ਹੈ ਜਿਹੜਾ ਇਹਨਾਂ ਚੀਜ਼ਾਂ ਦੇ ਨਾਲ ਜੁੜਿਆ ਹੁੰਦਾ ਹੈ। ਬਾਕੀਆਂ ਨੂੰ ਤਾਂ ਇਹ ਇੱਕ ਤਰ੍ਹਾਂ ਦੀ ਸੋਸ਼ਲ, ਕੀ ਕਹਿੰਦੇ, ਸ਼ੋਸ਼ੇਬਾਜ਼ੀ ਲੱਗਦੀ ਹੁੰਦੀ ਹੈ ਵੀ ਕੀ ਕਰਨਾ ਹੈ ਜਾਂ ਕਿਵੇਂ ਹੈ ਕਰਨਾ, ਹਨਾ। ਤਾਂ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ ਇਸ ਗੱਲ ਦੀ। ਸਭ ਤੋਂ ਵੱਡਾ ਮੇਰੇ ਲਈ ਇਹੀ ਸਨਮਾਨ ਹੈ, ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਨਮਾਨ ਹੈ ਇਹ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ। ਔਰ ਇੱਕ ਸੁਨੇਹਾ ਮੈਂ ਇੱਕ ਵਾਰ ਫੇਰ ਰਿਪੀਟ ਕਰੂੰਗਾ, ਪੰਜਾਬ ਦੇ ਸਾਰੇ ਕਲੱਬਾਂ ਲਈ ਇੱਕ ਸੁਨੇਹਾ ਹੈ ਇਹ, ਇੱਕ ਮੈਸੇਜ। ਇਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਇੱਕ ਤੁਹਾਡੇ ਸਾਰਿਆਂ ਲਈ ਵੀ ਤੁਹਾਡੇ ਪਿੰਡ ਦਾ, ਤੁਹਾਡੇ ਆਂਢ ਗੁਆਂਢ ਦੇ ਪਿੰਡ ਦਾ ਜੇ ਕੋਈ ਪਲੇਅਰ ਖੇਡ ਕੇ ਆਉਂਦਾ ਤਾਂ ਉਹਨੂੰ ਇਗਨੋਰ ਨਾ ਕਰਿਆ ਕਰੋ, ਉਹਦੀ ਹੌਸਲਾ ਅਫਜ਼ਾਈ ਕਰਿਆ ਕਰੋ ਤਾਂ ਕਿ ਉਹ ਅੱਗੇ ਜਾ ਕੇ ਯੂਥ ਲਈ, ਤੁਹਾਡੇ ਪਿੰਡ ਦੇ ਲਈ, ਤੁਹਾਡੇ ਆਂਢ ਗੁਆਂਢ ਦੇ ਲਈ ਐਗਜ਼ਾਮਪਲ ਸੈੱਟ ਕਰੇ। ਸਪੋਰਟਸ ਕਲੱਬਾਂ ਦਾ ਕੰਮ ਇਕੱਲਾ ਟੂਰਨਾਮੈਂਟ ਕਰਾਉਣਾ ਨਹੀਂ ਹੁੰਦਾ। ਸਪੋਰਟਸ ਕਲੱਬਾਂ ਦਾ ਕੰਮ ਹੁੰਦਾ ਹੈਗਾ ਆਪਦੇ ਪਿੰਡ ਦੇ ਜਾਂ ਆਪਣੇ ਆਂਢ ਗੁਆਂਢ ਦੇ ਲੋਕਾਂ ਨੂੰ ਚੰਗੇ ਪਾਸੇ ਲਾਉਣਾ, ਮੋਟੀਵੇਟ ਕਰਨਾ। ਤੇ ਇਹ ਵੀ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਅੱਜ ਕੱਲ੍ਹ ਜਿਹੜਾ ਕਮੀ ਆ ਅੱਜ ਕੱਲ੍ਹ ਦੇ ਯੂਥ ਦੇ ਵਿੱਚ, ਮੈਨੂੰ ਵੀ ਲੱਗਦੀ ਹੈ, ਇਹਨਾਂ ਨੂੰ ਵੀ ਲੱਗਦੀ ਹੈ ਵੀ ਅਸੀਂ ਕਹਿੰਦੇ ਤਾਂ ਹੈਗੇ ਆ, ਆਓ ਸਾਡੇ ਨਾਲ ਸਵੇਰੇ ਭੱਜਣ ਜਾਓ ਜਾਂ ਗਰਾਊਂਡ ਦੇ ਵਿੱਚ ਰਨਿੰਗ ਕਰੋ ਜਾਂ ਐਕਸਰਸਾਈਜ਼ ਕਰੋ, ਪਰ ਕਿਤੇ ਨਾ ਕਿਤੇ ਸਾਡੇ ਯੂਥ ਦੇ ਵਿੱਚ ਕਮੀ ਹੈ ਔਰ ਇਸ ਕਮੀ ਚੋਂ ਸਾਨੂੰ ਨਿਕਲਣਾ ਚਾਹੀਦਾ ਹੈ। ਕੋਈ ਵੀ ਕੰਮ ਕਰਨਾ ਤੁਸੀਂ, ਜੇ ਉਹਦੇ ਵਿੱਚ ਕਾਮਯਾਬ ਹੋਣਾ ਹੈ ਤਾਂ ਉਹਨੂੰ ਫੜਨਾ ਪੈਂਦਾ, ਉਹਨੂੰ ਰਿਪੀਟ ਕਰਨਾ ਪੈਂਦਾ, ਲਗਾਤਾਰ ਕਰਨਾ ਪੈਂਦਾ, ਫੇਲ ਹੋਣ ਦੇ ਬਾਵਜੂਦ ਕਰਨਾ ਪੈਂਦਾ। ਸੋ ਮੈਂ ਸਾਰੇ ਬਾਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਤੇ ਦੋ ਚਾਰ ਸ਼ਬਦ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨਗੇ। ਨੇੜੇ ਕਰ ਲੈ।
ਮੈਂ ਸਾਡੇ ਸੰਤ ਬਾਬਾ ਈਸ਼ਰ ਸਿੰਘ ਸਪੋਰਟਸ ਕਲੱਬ ਵੱਲੋਂ ਪਹਿਲਾਂ ਤਾਂ ਬਾਈ ਲਵਲੀ ਸਰਾਵਣ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਸਾਡੇ ਸਾਰੇ ਕਲੱਬ ਵੱਲੋਂ ਤੇ ਸਾਡੇ ਸਾਰੇ ਪਿੰਡ ਵੱਲੋਂ ਅਸੀਂ ਇਹ ਇੱਕ ਛੋਟਾ ਜਿਹਾ ਮਾਨ ਸਨਮਾਨ ਦੇ ਕੇ ਆਪਣੇ ਆਪ ਨੂੰ ਇੱਕ ਫਖਰ ਮਹਿਸੂਸ ਕਰ ਰਹੇ ਹਾਂ। ਬਾਈ ਦਾ ਹੌਸਲਾ ਵਧਾਇਆ। ਚਲੋ ਇੱਦਾਂ ਹੀ ਸਾਰੇ ਪਲੇਅਰ ਤਿਆਰ ਹੋਣ ਪਿੰਡਾਂ ਦੇ ਵਿੱਚ ਤੇ ਇੱਦਾਂ ਹੀ ਮਿਹਨਤ ਕਰਨੀ। ਬਾਈ ਮਿਹਨਤ ਕਰਦਾ, ਇਹਦੀ ਮਿਹਨਤ ਦਾ ਅੱਜ ਮੁੱਲ ਪਿਆ। ਸ਼੍ਰੀਲੰਕਾ ਇੰਟਰਨੈਸ਼ਨਲ ਗੇਮਾਂ ਦੇ ਵਿੱਚ ਭਾਗ ਲੈ ਕੇ ਆਇਆ ਤੇ ਗੋਲਡ ਮੈਡਲ ਲੈ ਕੇ ਆਇਆ ਬਾਈ। ਅਸੀਂ ਫੇਰ ਆਪਦੇ ਕਲੱਬ ਵੱਲੋਂ ਤੇ ਸਾਡੇ ਸਾਰੇ ਪਿੰਡ ਵੱਲੋਂ ਬਾਈ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, ਹੌਸਲਾ ਅਫਜ਼ਾਈ ਕਰਦੇ ਹਾਂ। ਸਾਰੇ ਆਪਦੇ ਪਿੰਡ ਦੇ ਵਿੱਚ ਹੀ ਬਹੁਤ ਵਧੀਆ ਕੈਂਪ ਦੇ ਤੌਰ ਤੇ ਬਾਈ ਕੰਮ ਕਰ ਰਿਹਾ ਤੇ ਸਾਡੇ ਯੂਥ ਨੂੰ ਇਹ ਸੁਨੇਹਾ ਵੀ ਦੇ ਰਿਹਾ। ਅੱਜ ਇਹ 48 ਸਾਲ ਦੀ ਉਮਰ ਦੇ ਵਿੱਚ ਬਾਈ ਆਪਦੀ ਸਿਹਤ ਨੂੰ ਮੈਨੂੰ ਲੱਗ ਰਿਹਾ ਵੀ ਸਾਡੇ 25-25 ਸਾਲਾਂ ਦੇ ਨੌਜਵਾਨਾਂ ਨੂੰ ਟੱਕਰਾ ਦੇ ਰਿਹਾ। ਤੇ ਫੇਰ ਅਸੀਂ ਦੁਬਾਰਾ ਬਹੁਤ ਬਹੁਤ ਬਾਈ ਦਾ ਧੰਨਵਾਦ ਕਰਦੇ ਹਾਂ ਜੀ।